ਡਿਆ ਸੀ ਵੀ ਚੱਲ ਲੈਂਟਰ ਪਾ ਦਿੰਦੇ ਯਾਰ ਉਹਨੇ ਕੋਠੇ ਤੇ, ਹੋਰ ਤਾਂ ਮੈਂ ਉਹਨੂੰ ਕੁਛ ਵੀ ਨਹੀਂ ਕਿਹਾ।
ਉਹ ਅੰਦਰੇ ਅੰਦਰ ਟੈਨਸ਼ਨ ਬੜੀ ਲੈਂਦੀ ਆ। ਮੈਂ ਤੇ ਕਿਹਾ ਆ ਵੀ ਸਾਰੇ ਕੰਮ ਹੋ ਜਾਣੇ ਆ।
ਹੂੰ।
ਪਹਿਲਾਂ ਕਿਸੇ ਪਾਸੇ ਭਾਜੀ ਲੱਗੇ ਨਹੀਂ ਆ, ਉਦੋਂ ਜਦੋਂ ਮੁੰਡਾ ਨਿੱਕਾ ਸੀ ਉਦੋਂ ਕਿਸੇ ਪਾਸੇ ਲੱਗਦੇ, ਬਾਹਰ ਅੰਦਰ ਥੋੜੇ ਕੰਮ।
ਸੁਣ, ਤੂੰ ਉਹਨੂੰ ਕੰਮ ਦੇਏਂਗੀ ਤੇ ਫੇਰ ਹੀ ਕਰੂਗੀ ਉਹ।
ਮੇਰੀ ਗੱਲ ਸੁਣੋ, ਮੰਮੀ ਨੂੰ ਆਪਣੇ ਆਪ ਨਹੀਂ ਪਤਾ ਹੁੰਦਾ, ਉਹ ਤੇ ਇਦਾਂ ਬੈਠੇ ਰਹਿੰਦੇ ਜਿੱਦਾਂ ਪ੍ਰਾਹੁਣੇ ਆਏ ਹੁੰਦੇ ਆ।
ਉਹ ਚੱਲ ਕੋਈ ਗੱਲ ਨਹੀਂ, ਆਪ ਕਹਿ ਦਈਦਾ ਹੋਈਦਾ ਵਾ।
ਉਹ ਮੇਰਾ ਨੀ
ਕਰਨਾ ਮੈਂ ਕੀ ਆ, ਜੀਵਨ ਭੈਣ ਜੀ ਆਈ ਸੀਗੀ।
ਅੱਛਾ।
ਤੇ ਮੈਂ ਤਾਂ ਤੁਹਾਨੂੰ ਡੀਕ ਡਾ ਕੇ ਨਹਾ ਨੂੰ ਵੀ ਲਿਆ ਤੇ ਉਹਦੇ ਨਾਲ ਹੀ ਗੱਲਾਂ ਬਾਤਾਂ ਮਾਰਦੀ ਰਹੀ।
ਕੀ ਕਹਿੰਦੀ, ਠੀਕ ਠਾਕ ਵਾ ਪਰਿਵਾਰ?
ਆਹੋ, ਮੈਨੂੰ ਕਹਿਣ ਡਈ ਸੀ ਵੀ ਤਿੰਨ ਚਾਰ ਦਿਨ ਹੋ ਗਏ ਆ, ਤੁਸੀਂ ਬਾਹਰ ਹੀ ਨਹੀਂ ਨਿਕਲੇ, ਵੇਖਿਆ ਹੀ ਨਹੀਂ ਮੈਂ, ਤੇ ਮੈਂ ਤਾਂ ਕਰਕੇ ਆਈ ਹਾਂ ਵੀ ਠੀਕ ਜੇ। ਮੈਂ ਕਿਹਾ ਠੀਕ ਹੀ ਹੋਣਾ ਵਾ, ਫਿਰ ਮੈਂ ਸਾਰੀ ਗੱਲ।
ਲਾਉਣੀ ਆ ਕਿਉਂਕਿ ਮੰਮੀ ਤੇ ਸੁੱਤੇ ਆ, ਇਹ ਵੀ ਬਾਹਰ ਪੈਲੀਆਂ ਵਾਹੁਣ ਚਲ ਗਏ ਆ, ਤੇ ਕੀ ਕਰਨਾ ਹੁਣ ਵਿਹਲੀ ਨੇ, ਲਾ ਹੀ ਲੈਣੀ ਆ।